ਨਕੋਦਰ ਦੇ ਨਾਲ ਲੱਗਦੇ ਪਿੰਡ ਸ਼ੰਕਰ ਵਿੱਚ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ। ਤੁਹਾਨੂੰ ਦੱਸ ਦਈਏ ਕਿ ਨਕੋਦਰ ਦੇ ਆਸ-ਪਾਸ ਅਤੇ ਨਕੋਦਰ ਦੇ ਵਿੱਚ ਚੋਰਾਂ ਨੇ ਆਪਣਾ ਕੋਹਰਾਮ ਮਚਾਇਆ ਹੋਇਆ ਹੈ ਅਤੇ ਇਸੇ ਦੇ ਸਬੰਧ ਵਿੱਚ ਨਕੋਦਰ ਦੇ ਸ਼ੰਕਰ ਪਿੰਡ ਵਿੱਚ ਵੀ ਇੱਕ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਅਤੇ ਪਰਿਵਾਰ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਅਤੇ ਦੂਜੇ ਕਮਰੇ ਵਿੱਚ ਚੋਰਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਅਤੇ ਜੋ ਅਲਮਾਰੀਆਂ ਸਨ ਉਹਨਾਂ ਦਾ ਸਮਾਨ ਖਿਲਾਰਿਆ ਅਤੇ ਜੋ ਵੀ ਸਮਾਨ ਖਿਲਾਰ ਕੇ ਸੋਨਾ ਪਿਆ ਸੀ ਅਲਮਾਰੀਆਂ ਵਿੱਚ, ਉਸ ਨੂੰ ਲੈ ਕੇ ਚੋਰ ਫਰਾਰ ਹੋ ਗਏ। ਘਰ ਦੇ ਮਾਲਕ ਅਵਤਾਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚੋਰ ਘਰ ਦੇ ਵਿੱਚ ਦਾਖਲ ਹੋਏ ਅਤੇ ਸਾਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਸੁੱਤੇ ਪਿਆਂ ਨੂੰ ਅਤੇ ਉਸ ਤੋਂ ਬਾਅਦ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਅਤੇ ਘਰ ਦੇ ਵਿੱਚ ਅਲਮਾਰੀਆਂ ਦੇ ਵਿੱਚ ਪਿਆ ਸਮਾਨ ਖਿਲਾਰਿਆ ਅਤੇ ਇੱਕ ਅਲਮਾਰੀ ਦੇ ਵਿੱਚ ਜੋ ਸੋਨਾ ਪਿਆ ਸੀ ਛੇ ਤੋਂ ਸੱਤ ਤੋਲੇ, ਉਸ ਨੂੰ ਲੈ ਕੇ ਚੋਰ ਰਫੂ ਚੱਕਰ ਹੋ ਗਏ ਅਤੇ ਜਿਸ ਤੋਂ ਬਾਅਦ ਸਵੇਰੇ ਉੱਠ ਕੇ ਜਦੋਂ ਘਰ ਦੇ ਮਾਲਕਾਂ ਨੇ ਦੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ ਅਤੇ ਉਹਨਾਂ ਨੇ ਆਸ-ਪਾਸ ਸੀਸੀਟੀਵੀ ਕੈਮਰੇ ਵੀ ਖੰਗਾਲਣ ਦੀ ਕੋਸ਼ਿਸ਼ ਕੀਤੀ, ਪਰ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੁਝ ਨਹੀਂ ਆਇਆ ਤਾਂ ਉਹਨਾਂ ਨੇ ਪੁਲਿਸ ਨੂੰ ਇਸ ਘਟਨਾ ਦੀ ਸੂਚਨਾ ਦਿੱਤੀ। ਹੁਣ ਇਹ ਦੇਖਣਾ ਹੋਵੇਗਾ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ, ਕਿਉਂਕਿ ਨਕੋਦਰ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਦਹਿਸ਼ਤ ਦਾ ਮਾਹੌਲ ਇਹਨਾਂ ਚੋਰਾਂ ਨੇ ਫੈਲਾਇਆ ਹੋਇਆ ਹੈ।
ਤੇ ਹੁਣ ਅਸੀਂ ਕਿ ਸਾਨੂੰ ਕੀ ਪਤਾ ਲੱਗਣਾ, ਸਾਨੂੰ ਆਵਾਜ਼ ਨਹੀਂ ਜਾਂਦੀ। ਇੱਥੋਂ ਟਾਰਚ ਮਾਰ ਕੇ ਦੇਖਿਆ ਹੋਊ ਅੰਦਰ ਹੈ ਨਹੀਂ ਕੁਛ। ਹੈਂ, ਇਹ ਤੋਂ ਬਾਅਦ ਫਿਰ ਉਹ ਉਹ ਕਮਰੇ 'ਚ ਬਸ ਪੱਟਿਆ। ਆਹ ਦੇਖ, ਆਹ ਸਰੀਏ ਕਿੱਦਾਂ ਪੱਟੇ ਹੋਣਗੇ। ਆਹ ਤਿੰਨ ਕੁ ਚਾਰ ਪੱਟੇ, ਇੱਕ ਆਹ ਦੋਹਰੀ ਕੀਤੀ ਹੈ। ਫਿਰ ਡਾਈਆਂ ਡੂਈਆਂ ਵਗੈਰਾ ਇਹਨਾਂ ਦੇ ਕੋਲ ਹੋਣਗੀਆਂ ਤਾਂ ਉਹਦੇ ਨਾਲ ਹੀ ਹੋ ਸਕਦਾ ਨਾ ਕੰਮ। ਜੇ ਕਾਹੇ ਨਾਲ ਸੱਟ ਮਾਰਦੇ ਆ, ਸਾਨੂੰ ਜਾਗ ਆ ਸਕਦੀ ਹੈ। ਹੂੰ ਆਹ ਜਾਲੀ ਤਾਂ ਬੰਦ ਸੀ ਉਹਨਾਂ ਨੇ। ਮੇਰੇ ਪੁਲਿਸ ਵਾਲੇ ਵੀ ਇੱਥੋਂ ਦੀ ਵੜ ਕੇ ਤੇ ਉਹਨਾਂ ਨੂੰ ਖੋਲ੍ਹਿਆ।
ਹਾਂਜੀ ਅੰਕਲ ਜੀ, ਕੀ ਨਾਮ ਜੀ?
ਮੇਰਾ ਨਾਮ ਅਵਤਾਰ ਸਿੰਘ ਜੀ।
ਕੀ ਗੱਲਬਾਤ ਕੀ ਹੋਈ ਆ?
ਵੀ ਜੀ ਅਸੀਂ ਰਾਤ ਸੁੱਤੇ ਪਏ ਸੀਗੇ, ਚੋਰਾਂ ਨੇ ਕਿਤੇ ਪਿੱਛੇ ਧਾਵਾ ਬੋਲ ਦਿੱਤਾ ਤੇ ਸਾਡੇ ਇਧਰ ਕੁੰਡੇ ਕੰਡੇ ਲਾਏ ਸੀ।
ਤੇ ਸਵੇਰ ਨੂੰ ਉੱਠੇ ਆ ਤੇ ਮੈਂ ਉਹ ਪਿੱਛੇ ਪਿੱਛੇ ਪਸ਼ੂ ਦੇਖਣੇ ਸੀਗੇ, ਉਹ ਖੋਲ੍ਹ ਕੇ ਉਹ ਦੇਖਿਆ ਤਾਂ ਗੇਟ ਨਹੀਂ ਖੁੱਲ੍ਹਦਾ। ਮੈਂ ਜਦ ਪਿੱਛੇ ਦੀ ਹੋ ਕੇ ਉੱਪਰੋਂ ਕਮਰਿਆਂ ਦੇ ਬਾਹਰ ਦੀ ਗਿਆ ਤਾਂ ਉਹ ਤਾਕੀਆਂ ਸਾਰੀਆਂ ਭੰਨੀ ਆ, ਉਹ ਗਰਿੱਲਾਂ ਵੀ ਤੋੜੀ ਆ। ਤਾਂ ਦੇਖਿਆ ਤਾਂ ਅੰਦਰ ਸਾਰਾ ਸਮਾਨ ਸਮੂਨ ਕੱਢ ਕੇ ਸੁੱਟਿਆ। ਫਿਰ ਪੁਲਿਸ ਨੂੰ ਅਸੀਂ ਰਿਪੋਰਟ ਕੀਤੀ, ਪੁਲਿਸ ਵਾਲੇ ਆਏ, ਉਹ ਕਹਿੰਦੇ ਵੀ ਕੀ ਨੁਕਸਾਨ ਹੈ? ਕਿ ਨੁਕਸਾਨ ਤਾਂ ਤੁਸੀਂ ਅੰਦਰ ਵੜ ਕੇ ਦੇਖੋ, ਪਹਿਲਾਂ ਗੇਟ ਖੋਲ੍ਹੋ, ਅਸੀਂ ਅੰਦਰ ਹੀ ਨਹੀਂ ਜਾ ਸਕਦੇ ਕਿਸੇ ਪਾਸੇ ਦੀ। ਉਹ ਤਾਂ ਨਿਕਲ ਗਏ। ਫਿਰ ਪੁਲਿਸ ਵਾਲਿਆਂ ਨੇ ਆਪ ਉੱਥੇ ਵੜ ਕੇ ਵਿੱਚ ਜਦੋਂ ਅੰਦਰ ਗੇਟ ਖੋਲ੍ਹਿਆ ਤਾਂ ਫਿਰ ਅਸੀਂ ਦੇਖਿਆ। ਤੇ ਫਿਰ ਉਹ ਕਹਿੰਦੇ ਉਹ ਕਹਿੰਦੇ ਨੁਕਸਾਨ ਕਿੰਨਾ ਕੁ ਹੋਇਆ?
ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ?
ਕਿ ਵੀ ਅਸੀਂ ਹੁਣ ਐਡੀ ਛੇਤੀ ਤਾਂ ਦੇਖ ਨਹੀਂ ਸਕਦੇ। ਉਹ ਲਿਖ ਕੇ ਲੈ ਗਏ ਕਿ ਵੀ ਦੇਖ ਕੇ ਦਿਨ ਨੂੰ ਤੁਹਾਨੂੰ ਦੱਸ ਦੇਵਾਂਗੇ। ਸ- ਸਮਾਨ ਸਾਡਾ ਕੋਈ ਛੇ ਕੁ ਤੋਲੇ ਸੋਨਾ।
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਨੁਕਸਾਨ ਤਾਂ ਤਕਰੀਬਨ ਜੀ ਛੇ ਸੱਤ ਸੱਤ ਕੁ ਲੱਖ ਦਾ ਹੋ ਗਿਆ। ਉਹ ਘੜੀਆਂ ਘੁੜੀਆਂ ਵੀ ਸੀਗੀਆਂ ਬਾਹਰਲੀਆਂ, ਕਈਆਂ ਨੂੰ ਦੇਣੀਆਂ ਹੁੰਦੀਆਂ ਮੁੰਡਿਆਂ ਨੂੰ, ਉਹ ਵੀ ਵਿੱਚ ਲੈ ਗਏ। ਤੇ ਹੋਰ ਸਮਾਨ ਸੋਨਾ ਗਹਿਣਿਆਂ ਦੇ ਰੂਪ 'ਚ ਸੀਗਾ, ਕਈ ਤਰ੍ਹਾਂ ਦਾ ਹੁੰਦਾ ਤੁਹਾਨੂੰ ਪਤਾ।
ਕੋਈ ਕੈਸ਼ ਵਗੈਰਾ ਵੀ ਸੀਗਾ?
ਕੈਸ਼ ਵੀ ਥੋੜ੍ਹਾ ਬੜਾ ਜਿਹੜੇ ਸਾਡੇ ਜੇਬਾਂ ਦੇ ਕ- ਕੱਪੜੇ ਕੁਪੜੇ ਟੰਗੇ ਸੀਗੇ, ਉਹਨਾਂ ਦੇ ਵਿੱਚੋਂ ਲੈ ਗਏ। ਪੜੇ ਪਾਸਪੋਰਟ ਕਾਪੀਆਂ ਜਿਹੜੀਆਂ ਬੈਂਕ ਦੀਆਂ, ਉਹ ਕੁਛ ਬਾਹਰ ਸੱਟ ਗਏ, ਕੁਛ ਐਨਕਾਂ ਊਨਕਾਂ ਹੋਰਾ ਪਰਾ ਬਹੁਤ ਬਾਹਰ ਸੱਟ ਗਏ, ਕੈਂਚੀਆਂ ਕੁੰਚੀਆਂ ਉਹਨਾਂ ਜੀ। ਸਾਰਾ ਸਮਾਨ ਐਨ ਤੋੜ ਫੋੜ ਕੀਤਾ ਚੰਗੀ ਤਰ੍ਹਾਂ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆਪਣੇ?
ਨਹੀਂ, ਸੀਸੀਟੀਵੀ ਕੈਮਰੇ ਨਹੀਂ ਹੈ ਆਪਣੇ ਜੀ ਇੱਥੇ।
ਆਸੇ ਪਾਸੇ ਕਿਤੇ ਲੱਗੇ ਹੋਣ?
ਆਪਣੇ ਗੁਆਂਢ ਹੈ ਲੱਗੇ।
ਉਹਦੇ 'ਚ ਕੁਛ ਆਇਆ?
ਉਹਨਾਂ 'ਚ ਇਹਨਾਂ ਨਹੀਂ, ਮੇਰੇ ਖਿਆਲ ਪੁਲਿਸ ਵਾਲਿਆਂ ਨੇ ਤਾਂ ਨਹੀਂ ਦੇਖਿਆ, ਇਹਨਾਂ ਨੇ ਸ਼ਾਇਦ ਦੇਖਿਆ ਹੋਊਗਾ। ਕਹਿੰਦੇ ਇੱਕ ਵਜੇ ਤੱਕ ਨਹੀਂ ਆਇਆ ਬਾਕੀ ਨਹੀਂ।
ਪੁਲਿਸ ਆਈ ਸੀ ਮੌਕੇ ਤੇ?
ਹਾਂ, ਪੁਲਿਸ ਆਈ ਸੀ ਜੀ ਸਵੇਰੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਚੋਰਾਂ ਨੂੰ ਪਤਾ ਕਰਕੇ ਉਹਨਾਂ ਨੂੰ ਫੜੇ ਜਾਣ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਸਮਾਨ ਮਿਲ ਜਾਵੇ। ਹੋਰ ਅਸੀਂ ਉਹਨਾਂ ਤੋਂ ਕੀ ਲੈਣਾ।
ਇਹ ਜਿਹੜਾ ਘਰ ਹੈਗਾ ਤੁਹਾਡਾ, ਕਿੱਥੇ ਹੈਗਾ ਇਹ?
ਇਹ ਸਾਡਾ ਜੀ ਸ਼ੰਕਰ ਤੋਂ ਕੋਈ ਕਿਲੋਮੀਟਰ ਦੂਰ ਦੂਰ ਤੇ ਚੱਕ ਕਲਾਂ ਰੋਡ ਤੇ, ਇਹ ਤੋਂ ਗਾਂਹ ਅਹ, ਟਰੈਕਟਰਾਂ ਦੀ ਵਰਕਸ਼ਾਪ ਆ ਇਸ ਰੋਡ ਤੇ। ਇੱਥੇ ਗੋਬਿੰਦਾ ਕੋ ਜਿਹੜੀ ਮੇਨ ਰੋਡ ਜਾਂਦੀ ਆ ਗਾਹਾਂ, ਉਹ ਤੋਂ ਕੋਈ ਨੱਬੇ ਕੁ ਕਰਮ ਤੇ ਆ।